NRI ਨੇ ਜੀ, ਇਹਨਾਂ 'ਚ ਇੰਨਾ ਜੋਸ਼ ਹੈ ਤੇ ਪੰਜਾਬੀਆਂ 'ਚ ਕਿੰਨਾ ਹੋਊਗਾ ਜਿਹੜੇ ਮਤਲਬ ਇੱਥੇ ਰਹਿੰਦੇ ਆ ਜੀ? ਸਰ,
ਮੇਰੀ ਸਾਰੀ ਫੈਮਿਲੀ ਬਾਹਰ ਰਹਿੰਦੀ ਆ, ਪਰ ਮੇਰਾ ਦਿਲ ਇੱਥੇ ਆ ਇਹਨਾਂ ਦੇ ਨਾਲ। ਮੇਰਾ ਦਿਲ ਇੱਥੇ ਇਹਨਾਂ ਦੇ ਨਾਲ ਆ। ਵੋਟ ਪਾ ਕੇ ਜਾਣਾ, ਵੋਟ ਪਾ ਕੇ ਜਾਣਾ।
ਕੀ ਕਹੋਗੇ ਜੀ? ਕੀ ਕਹੋਗੇ? ਇੰਨਾ ਹਲਕੇ ਦੀ ਤਰੱਕੀ ਲਈ ਕੋਈ ਸੰਕਲਪ ਲਿਆ ਹੋਵੇ ਕਿ ਇਹ ਸੰਕਲਪ ਹੈ, ਸਭ ਤੋਂ ਪਹਿਲਾਂ ਇਹ ਕੰਮ ਕਰੂੰਗਾ।
ਤੇ ਉਹ ਤੁਹਾਡੇ ਜਿੱਥੇ ਤੁਸੀਂ ਖੜੇ ਹੋ, ਇੱਥੇ ਰੇਲ ਰੋਡ ਹੈ, railway road ਹੀ ਹੈ, ਸਭ ਤੋਂ ਵੱਡਾ ਬੇੜਾ ਗਰਕ।
ਹਾਂ, ਲੋਕੀ ਸਿਆਪਾ ਕਰ ਕਰਕੇ ਅੱਕ ਗਏ ਜੀ 70 ਸਾਲ ਤੋਂ, 70 ਸਾਲ ਤੋਂ ਨਹੀਂ ਕਹਿੰਦੇ ਬਣਿਆ, ਬਣ ਜੂਗਾ।
ਗੁਰੂ ਸਾਹਿਬ ਕਿਰਪਾ।
ਇਹ NRI ਨੇ, ਨਹੀਂ ਰਹਿੰਦੇ ਇੰਡੀਆ, NRI ਨਹੀਂ ਰਹਿੰਦੇ ਇੰਡੀਆ ਤੇ ਪਾਸਪੋਰਟ ਆਫਿਸ ਤੋਂ ਬਹੁਤ ਦੁਖੀ ਆ। ਪੁਰਾਣੇ ਜਿਹੜੇ MP ਸੀਗੇ, ਉਹ ਕਹਿੰਦੇ ਸੀ 24 ਦਿਨਾਂ 'ਚ ਬਣਾ ਦੂੰਗਾ ਜਦੋਂ ਗੱਲ ਹੋਈ ਸੀ, ਹੁਣ 24 25 ਮਹੀਨੇ ਹੋ ਗਏ, ਉਹ ਨਹੀਂ ਆਏ।
ਬੰਦ ਪਿਆ, ਬੰਦ ਪਿਆ ਹੈ। ਹਾਂ, ਚਲਾਵਾਂਗੇ ਯਾਰ ਗੁਰੂ ਸਾਹਿਬ।
ਚਲਾ ਦੂੰਗੇ ਜੀ? ਚਲੋ, ਦੋ ਮੰਗਾਂ ਮੁੱਖ।
ਸਾਹਿਬ ਹੁਣੀ ਸਾਡੇ ਕੋਲ ਆ ਗਏ। ਅਸੀਂ ਇਹਨਾਂ ਦਾ ਜਿੰਦਾਬਾਦ, ਕੰਗ ਸਾਹਿਬ ਜਿੰਦਾਬਾਦ, ਕੰਗ ਸਾਹਿਬ, ਕੰਗ ਸਾਹਿਬ ਜਿੰਦਾਬਾਦ, ਕੰਗ ਸਾਹਿਬ ਕੰਗ ਸਾਹਿਬ।
ਅੱਛਾ, ਇਹਨੂੰ ਛੱਡ ਦਿਓ। ਤਾਂ ਤੁਸੀਂ ਦੇਖੋ ਉਤਸ਼ਾਹ। ਕੰਗ ਸਾਹਿਬ, ਤੁਹਾਡੇ ਸਮਰਥਕ ਕਹਿੰਦੇ ਕੰਗ ਜਿੱਤੇਗਾ ਜੰਗ, ਜਿੱਤ ਜਾਓਗੇ ਜੀ?
ਅਸੀਂ NRI ਖੜੇ ਆ ਇਹਨਾਂ ਦੇ ਨਾਲ, ਹਰ ਤਰ੍ਹਾਂ ਨਾਲ ਆ ਤੁਹਾਡੇ ਨਾਲ ਵਾ।
ਵਿਰੋਧੀਆਂ ਦਾ ਰੋਣਾ ਤੇ ਹੈਰਾਨ ਹੋਣਾ ਬਾਕੀ ਹੈ, ਜਿੱਤ ਸਾਡੀ ਪੱਕੀ ਹੈ, ਹੈਰਾਨ ਹੋਣਾ ਬਾਕੀ ਹੈ।
ਕੰਗ ਸਾਹਿਬ ਜਿੰਦਾਬਾਦ, ਕੰਗ ਸਾਹਿਬ ਜਿੰਦਾਬਾਦ, ਕੰਗ ਸਾਹਿਬ ਜਿੰਦਾਬਾਦ, ਕੰਗ ਸਾਹਿਬ ਜਿੰਦਾਬਾਦ। Aam Aadmi Party ਜਿੰਦਾਬਾਦ, Aam Aadmi Party ਜਿੰਦਾਬਾਦ, Aam Aadmi Party ਜਿੰਦਾਬਾਦ, Kang Sahib, Kang Sahib, Aam Aadmi Party.
ਇਹ NRI ਨੇ ਜੀ, ਇਹਨਾਂ 'ਚ ਇੰਨਾ ਜੋਸ਼ ਹੈ ਤੇ ਪੰਜਾਬੀਆਂ 'ਚ ਕਿੰਨਾ ਹੋਊਗਾ ਜਿਹੜੇ ਮਤਲਬ ਇੱਥੇ ਰਹਿੰਦੇ ਆ ਜੀ? ਸਰ,
ਮੇਰੀ ਸਾਰੀ ਫੈਮਿਲੀ ਬਾਹਰ ਰਹਿੰਦੀ ਆ, ਪਰ ਮੇਰਾ ਦਿਲ ਇੱਥੇ ਆ ਇਹਨਾਂ ਦੇ ਨਾਲ। ਮੇਰਾ ਦਿਲ ਇੱਥੇ ਇਹਨਾਂ ਦੇ ਨਾਲ ਆ। ਵੋਟ ਪਾ ਕੇ ਜਾਣਾ, ਵੋਟ ਪਾ ਕੇ ਜਾਣਾ।
ਕੀ ਕਹੋਗੇ ਜੀ? ਕੀ ਕਹੋਗੇ ਇੰਨਾ ਪਿਆਰ ਦੇਖ ਕੇ?
ਦੇਖੋ, ਇਹ ਸਾਡੀ ਜਿਹੜੀ ਤਾਕਤ ਹੈ, ਇਹਨਾਂ ਦਾ ਆਸ਼ੀਰਵਾਦ ਸਾਡੀ ਤਾਕਤ ਹੈ।
ਬੰਦੇ ਲੈ ਕੇ ਆਏ ਆ ਅਸੀਂ।
ਇਹਨਾਂ ਕਰਕੇ ਹੀ ਪਾਰਟੀ ਦਾ ਜਿਹੜਾ ਆਧਾਰ ਹੈ, ਭਗਵੰਤ ਮਾਨ ਜੀ ਇਹਨਾਂ ਕਰਕੇ ਹੀ CM ਬਣੇ ਆ। ਇਹ ਸਾਰੇ ਉਹ ਲੋਕ ਆ ਜਿਹੜੇ ਪੰਜਾਬ ਦੀ ਬਿਹਤਰੀ ਵਾਸਤੇ ਨਿਸਵਾਰਥ ਭਾਵਨਾ ਨਾਲ ਬਿਨਾਂ ਲਾਲਚ ਤੋਂ ਲਗਾਤਾਰ ਕੰਮ ਕਰ ਰਹੇ ਆ ਔਰ ਇਹ ਚਾਹੁੰਦੇ ਆ ਕਿ ਪੰਜਾਬ ਜਿਹੜਾ ਆ ਉਹ ਰੰਗਲਾ ਪੰਜਾਬ ਬਣੇ। ਮਾਨ ਸਾਹਿਬ ਦੀ ਅਗਵਾਈ 'ਚ ਸਾਰੇ ਆਪਣਾ ਆਪਣਾ ਯੋਗਦਾਨ ਪਾ ਰਹੇ ਆ।
ਪਰ ਜਿਹੜੀਆਂ ਦਿੱਕਤਾਂ ਆ ਰਹੀਆਂ, ਪਰੇਸ਼ਾਨੀਆਂ ਨੇ, ਤੁਹਾਡੇ ਤੱਕ ਪਹੁੰਚ ਗਿਆ ਜੀ, ਜੋ ਇਸ ਹਲਕੇ 'ਚ ਦਿੱਕਤਾਂ ਨੇ?
ਹਾਂ, ਦੇਖੋ, ਦਿੱਕਤ ਪਰੇਸ਼ਾਨੀਆਂ ਤੇ ਸੁਭਾਵਿਕ ਜਿਹੀ ਗੱਲ ਹੈ। ਜੇ ਤੁਸੀਂ ਜ਼ਮੀਨ ਤੇ ਜੁੜੇ ਹੋ ਤਾਂ ਫਿਰ ਤੇ ਤੁਹਾਨੂੰ ਸਮਝ ਆ ਜਾਂਦੀਆਂ। ਜੇ ਤੁਸੀਂ ਜ਼ਮੀਨ ਤੇ ਨਹੀਂ ਜੁੜੇ, ਹਵਾ 'ਚ ਲੀਡਰ ਰਾਤੋਂ ਰਾਤ ਬਣੂਗੇ, ਫਿਰ ਤੇ ਸੁਭਾਵਿਕ ਹੈ, ਫਿਰ ਉਹਨਾਂ ਨੂੰ ਕੋਈ ਨਹੀਂ ਸਮਝਾ ਸਕਦਾ।
ਕੰਗ ਸਾਹਿਬ, ਕੋਈ ਸੰਕਲਪ ਲਿਆ ਹੋਵੇ ਜੀ।
ਅਸੀਂ ਨਮਰਤਾ ਨਾਲ ਹਮੇਸ਼ਾ ਆਪਣੇ ਵਲੰਟੀਅਰ ਸਾਹਿਬਾਨਾਂ ਨਾਲ, ਇਹਨਾਂ ਨਾਲ ਪਰਿਵਾਰ ਵਾਂਗੂ ਰਹਿੰਦੇ ਆ। ਸੁੱਖ ਦੁੱਖ ਸ਼ਾਮਿਲ ਵੀ ਹੋਈਦਾ, ਸਾਰਾ ਫੀਡਬੈਕ ਵੀ ਲਈਦਾ। ਹਰ ਤਰੀਕੇ ਨਾਲ ਕੋਸ਼ਿਸ਼ ਕਰ ਰਹੇ ਹਾਂ ਮਾਨ ਸਾਹਿਬ ਦੀ ਅਗਵਾਈ 'ਚ ਪੰਜਾਬ ਨੂੰ ਬਿਹਤਰ ਬਣਾਈਏ।
ਹਲਕੇ ਦੀ ਤਰੱਕੀ ਲਈ ਕੋਈ ਸੰਕਲਪ ਲਿਆ ਹੋਵੇ ਕਿ ਇਹ ਸੰਕਲਪ ਹੈ, ਸਭ ਤੋਂ ਪਹਿਲਾਂ ਇਹ ਕੰਮ ਕਰੂੰਗਾ।
ਤੇ ਉਹ ਤੁਹਾਡੇ ਜਿੱਥੇ ਤੁਸੀਂ ਖੜੇ ਹੋ, ਇੱਥੇ ਰੇਲ ਰੋਡ ਹੈ, railway road ਹੀ ਹੈ, ਸਭ ਤੋਂ ਵੱਡਾ ਬੇੜਾ ਗਰਕ।
ਲੋਕੀ ਸਿਆਪਾ ਕਰ ਕਰਕੇ ਅੱਕ 70 ਸਾਲ ਤੋਂ, 70 ਸਾਲ ਤੋਂ ਨਹੀਂ ਕਹਿੰਦੇ ਬਣਿਆ, ਬਣ ਜੂਗਾ।
ਗੁਰੂ ਸਾਹਿਬ ਕਿਰਪਾ ਕਰਨ, ਇਹਨਾਂ ਸਾਥੀਆਂ ਦੀ ਤਾਕਤ ਨਾਲ। ਤੁਹਾਡੀ ਨੀਅਤ ਸਾਫ਼ ਹੋਣੀ ਚਾਹੀਦੀ, will power ਹੋਣੀ ਚਾਹੀਦੀ, ਕਰਾਂਗੇ। ਮਾਨ ਸਾਹਿਬ ਲਗਾਤਾਰ ਲੱਗੇ ਹੋਏ ਆ, ਮੋੜਦੇ ਨਹੀਂ। ਸੈਂਟਰ ਸਾਨੂੰ ਕੋਆਪਰੇਟ ਨਹੀਂ ਕਰ ਰਿਹਾ, ਸੈਂਟਰ ਸਾਨੂੰ ਕੋਆਪਰੇਟ ਕਰਨ ਲੱਗ ਜੇ। ਲੇਕਿਨ ਹੁਣ ਅਸੀਂ ਸੈਂਟਰ 'ਚ ਜਾ ਕੇ ਜਦੋਂ ਲੋਕ ਸਭਾ ਜਾਣਗੇ ਐਮਪੀ 13 ਲੋਕ ਸਭਾ ਚ aam aadmi parti ਦੇ, ਅਸੀਂ ਇੱਕ ਇੱਕ ਹੱਕ ਆਪਣਾ ਲੈ ਕੇ ਆਵਾਂਗੇ।
ਸਰ, ਇਹ ਕਲਾਸ ਵਾਲ ਇਹ ਐਨਆਰਆਈ ਨੇ, ਨਹੀਂ ਰਹਿੰਦੇ ਇੰਡੀਆ, ਐਨਆਰਆਈ ਨਹੀਂ ਰਹਿੰਦੇ ਇੰਡੀਆ ਤੇ ਪਾਸਪੋਰਟ ਆਫਿਸ ਤੋਂ ਬਹੁਤ ਦੁਖੀ ਆ। ਪੁਰਾਣੇ ਜਿਹੜੇ ਐਮਪੀ ਸੀਗੇ, ਉਹ ਕਹਿੰਦੇ ਸੀ 24 ਦਿਨਾਂ ਚ ਬਣਾ ਦੂੰਗਾ, ਜਦੋਂ ਗੱਲ ਹੋਈ ਸੀ। ਹੁਣ 24 25 ਮਹੀਨੇ ਹੋ ਗਏ, ਉਹ ਨਹੀਂ ਆਏ।
ਬੰਦ ਪਿਆ ਹੈ, ਹਾਂ, ਚਲਾਵਾਂਗੇ ਯਾਰ।
ਚਲਾ ਦੂੰਗੇ ਜੀ।
ਗੁਰੂ ਸਾਹਿਬ।
ਚਲੋ, ਦੋ ਮੰਗਾਂ ਮੁੱਖ ਨੇ, ਬਾਕੀ ਤਾਂ ਫਿਰ ਚੱਲਦੀਆਂ ਰਹਿਣਗੀਆਂ।
ਬਹੁਤ ਜ਼ਰੂਰੀ, ਬਹੁਤ ਕੰਮ ਕਰਨੇ ਆ। ਐਨਆਰਆਈ ਸਾਡੀ ਪੰਜਾਬ ਦੀ ਰੀੜ੍ਹ ਦੀ ਹੱਡੀ ਆ।
ਜੀ ਜੀ
ਹਰ ਪਰਿਵਾਰ ਦਾ ਜਿਹੜਾ ਕਿਤੇ ਨਾ ਕਿਤੇ ਹਰ ਪਰਿਵਾਰ ਜਿਹੜੀ ਉਹਦੀ ਆਰਥਿਕਤਾ, ਉਹਦੇ ਚ ਐਨਆਰਆਈ ਦਾ ਯੋਗਦਾਨ ਹੈ। ਮੇਰੇ ਪਰਿਵਾਰ 'ਚ ਵੀ ਹੈ। ਤੋ ਇਸ ਕਰਕੇ ਹਜੇ ਤੱਕ ਇਹਨਾਂ ਨੂੰ ਸਿਰਫ ਵਰਤਿਆ ਗਿਆ।
ਮੋੜ ਕੇ ਲਿਆਉਣੇ ਜੀ ਆਪਾਂ, ਮੋੜ ਕੇ ਵੀ ਲਿਆਉਣੇ।
ਅਸੀਂ ਰਿਵਰਸ ਮਾਈਗ੍ਰੇਸ਼ਨ ਸ਼ੁਰੂ ਹੋ ਰਹੀ ਹੈ, ਨੌਜਵਾਨਾਂ ਨੂੰ ਚੰਗੇ ਮੌਕੇ ਮਿਲਣਗੇ। ਸੁਭਾਵਿਕ ਕੋਈ ਪ੍ਰਦੇਸ਼ 'ਚ ਨਹੀਂ ਰਹਿਣਾ ਚਾਹੁੰਦਾ। ਮਾਹੌਲ ਚੰਗਾ ਦੇਣਾ ਮਾਨ ਸਾਹਿਬ ਦੀ ਸਰਕਾਰ ਦੇ ਰਹੀ ਆ। ਪਹਿਲਾਂ ਨੌਜਵਾਨਾਂ ਨੂੰ ਗੈਂਗਸਟਰ ਬਣਾ ਰਹੇ ਸੀ, ਨਸ਼ਿਆਂ ਤੇ ਲਾ ਰਹੀ। ਮਾਂ ਪਿਓ ਸਰਦੇ ਪੁਰਦੇ ਮਾਂ ਪਿਓ ਵੀ ਕਹਿੰਦੇ ਚਲੇ ਜਾ ਬੱਚਾ ਇੱਥੋਂ ਭੱਜ ਜਾ। ਹੁਣ ਉਹ ਮਾਹੌਲ ਬਦਲ ਰਿਹਾ ਹੈ। ਅਸੀਂ ਰਲ ਮਿਲ ਕੇ ਗੁਰੂਆਂ ਪੀਰਾਂ ਫਕੀਰਾਂ ਦੀ ਧਰਤੀ ਇਹ ਹਮੇਸ਼ਾ ਆਬਾਦ ਰਵੇ।
ਅੱਜ ਫਿਰ ਤੀਰ ਕਮਾਨ ਚੱਲੂਗਾ ਜੀ, ਤੁਹਾਡੀਆਂ ਮਾਈਮਸ ਬਹੁਤ ਮਸ਼ਹੂਰ ਹੋ ਰਹੀਆਂ।
ਦੇਖੋ, ਸੀਐਮ ਸਾਹਿਬ ਦੇ ਤੀਰ ਤੇ ਜਿਹੜੇ ਆ ਹਮੇਸ਼ਾ ਚੱਲਦੇ ਤੇ ਠਿਕਾਣੇ ਤੇ ਲੱਗਦੇ ਆ।
ਚਲੋ, ਉਮੀਦ ਕਰਦੇ ਆ, ਉਮੀਦ ਕਰ।
ਸੀਐਮ ਭਗਵੰਤ ਮਾਨ ਕੇਜਰੀਵਾਲ ਤੇਰੀ ਸੋਚ ਤੇ।
ਕੀ ਕਹੋਗੇ ਜੀ, ਕੀ ਕਹੋਗੇ? ਕੰਗ ਸਾਹਿਬ ਆਏ ਨੇ, ਕੀ ਕਹੋਗੇ?
ਕੰਗ ਸਾਹਿਬ ਬਹੁਤ ਵਧੀਆ ਪੜ੍ਹੇ ਲਿਖੇ ਨੌਜਵਾਨ ਨੇਤਾ ਆ, ਪੜ੍ਹੇ ਲਿਖੇ ਨੌਜਵਾਨ ਆ, ਨੇਤਾ ਆ। ਇਹ ਸਾਡੇ ਨੌਜਵਾਨਾਂ ਦੇ ਭਵਿੱਖ ਨੂੰ ਬਹੁਤ ਉਜਲਾ ਬਣਾਉਣਗੇ।
ਇਹ ਬਾਸਕਟਬਾਲ ਪਲੇਅਰ ਵੀ ਨੇ ਜੀ।
ਹਾਂਜੀ, ਇਹ ਪੜ੍ਹੇ ਲਿਖੇ ਸਾਨੂੰ ਕਿ ਚੰਗੀ ਸੇਧ ਦੇਣਗੇ। ਸੀਐਮ ਸਾਡੇ ਭਗਵੰਤ ਮਾਨ ਵਾ, ਉਹ ਨੌਜਵਾਨਾਂ ਦੇ ਸਾਡੇ ਰੰਗਲਾ ਪੰਜਾਬ ਲੈ ਕੇ ਆਣਗੇ।
ਜੀ ਜੀ ਕੰਗ ਸਾਹਿਬ, ਬਾਸਕਟਬਾਲ ਦਾ ਸਟੇਡੀਅਮ ਵੀ ਲਿਆਇਓ ਜੀ ਨੌਜਵਾਨ।
ਬਾਸਕਟਬਾਲ ਦੇ ਤਾਂ ਸੈਂਟਰ ਬਣਾਵਾਂਗੇ, ਵਾਲੀਬਾਲ ਦੇ ਬਲਾਚੌਰ, ਗੜਸ਼ੰਕਰ ਫੁੱਟਬਾਲ ਦੇ, ਬਾਸਕਟਬਾਲ ਦੇ nawanshahr।
ਠੀਕ ਹੈ ਜੀ। ਤਾਂ ਜੋ ਫਿਰ ਨੌਜਵਾਨ ਤੁਹਾਡੇ ਵਰਗੇ ਲੰਬੇ ਲੰਬੇ ਹੋਣ ਨਾ ਜੀ ਬਾਸਕਟਬਾਲ ਖੇਲ ਕੇ, ਉਮੀਦ ਕਰਦੇ ਆ।
ਨਸ਼ਾ ਰਹਿਤ ਬਣਾਉਣਾ ਪੰਜਾਬ, ਨਸ਼ਾ ਰਹਿਤ।
ਜੀ ਜੀ ਚਲੋ, ਇਹ ਭਾਵਨਾਵਾਂ ਨੇ ਜੀ ਇਹਨਾਂ ਦੀਆਂ।
ਹਾਂਜੀ, ਕਰਨਾ ਇੱਥੇ ਟ੍ਰੇਨਿੰਗ ਦੇਣ ਬੱਚਿਆਂ ਨੂੰ।
ਬਸ ਠੀਕ ਹੈ ਸਰ, ਚਲੋ। ਹਾਂਜੀ, ਹੋਰ ਵੀਰੇ ਕੀ ਹਾਲ ਚਾਲ? ਤਸਵੀਰਾਂ ਤੁਹਾਨੂੰ ਦਿਖਾ ਰਹੇ ਸੀ ਮਲਵਿੰਦਰ ਸਿੰਘ ਕੰਗ, ਉਹਨਾਂ ਨੇ ਆਪਣੀ ਗੱਲਬਾਤ ਰੱਖੀ ਔਰ ਸਭ ਤੋਂ ਵੱਡੀ ਗੱਲ ਕੰਗ ਸਾਹਿਬ ਨੇ ਗੱਲ ਕਹੀ, ਕਹਿਤੀ, ਸੁਣਿਆ ਤੂੰ, ਕਹਿੰਦੇ ਰੇਲਵਾ ਰੋਡ ਬਣਾ ਦੇਣਾ, 70 ਸਾਲ ਤੋਂ ਨਹੀਂ ਜਿਹੜਾ ਬਣਿਆ। ਦੇਖੋ ਜੇ ਜਿੱਤਦੇ ਆ ਤਾਂ ਬਣਾਉਂਦੇ ਆ ਕਿ ਨਹੀਂ ਬਣਾਉਂਦੇ, ਸੀਐਮ ਸਾਹਿਬ ਤੱਕ ਹੁਣ malwinder kang ਜੀ ਆਵਾਜ਼ ਪਹੁੰਚਾ ਦੇਣਗੇ। ਕਹਿੰਦੇ ਰੇਲਵਾ ਰੋਡ ਵੀ ਬਣਾ ਦਾਂਗੇ, ਪਾਸਪੋਰਟ ਦਫ਼ਤਰ ਵੀ ਖੋਲ ਦਿਆਂਗੇ, ਬਾਕੀ ਜਿਹੜੀ ਹੋਰ ਮੰਗਾਂ 1 ਬਾਏ 1 ਰੱਖਦੇ ਰਵਾਂਗੇ। malwinder kang ਉਹਨਾਂ ਨੇ ਜਿਹੜਾ ਇਹ ਭਰੋਸਾ ਦਿੱਤਾ ਹੈ, ਜੇ ਇਹ ਕੰਮ ਹੋ ਜਵੇ, ਨਵੇਂ ਸ਼ਹਿਰ ਦਾ ਮੱਥਾ ਸਹੀ ਹੋ ਜਵੇ, ਰੇਲਵੇ ਰੋਡ ਬਣ ਜਵੇ ਤਾਂ ਚੰਗੀ ਗੱਲ ਹੈ।
ਉਹਦੇ ਬਾਰੇ ਆਵਾਜ਼ ਵੀ ਬਹੁਤ ਉਠਾਈ ਆ, ਕਦੀ ਹੋਇਆ ਤੇ ਹੈ ਨਹੀਂ ਮਸਲਾ ਹੱਲ।
ਹੁਣ ਕਿਹਾ ਜੀ ਇਹਨਾਂ ਨੂੰ, ਦੇਖੋ
ਹੁਣ ਤੁਸੀਂ ਤਾਂ ਆਪਣੇ ਕੋਲ ਵੀ ਕਹਿੰਦੇ ਬਣਾ ਦੇਵਾਂਗੇ, ਬਣਾ ਤਾਂ ਹੈ ਨਹੀਂ।
ਹੁਣ ਅਸੀਂ ਚਲੋ ਇਹ ਜਵਾਬ ਦੇਣ, ਅਸੀਂ ਬਣਾ ਦਿੰਦੇ ਆ ਜੀ।
ਹੋਰ ਤੁਸੀਂ ਬਥੇਰਾ ਰੌਲਾ ਪਾਇਆ ਸੀ।
ਦੇਖੋ ਸਾਡੇ ਕੋਲ ਸਮਰੱਥਾ ਤਾਂ ਨਹੀਂ, ਪਰ ਜਵਾਬ ਦੇ ਦੇਣ ਸਰਕਾਰਾਂ, ਬਣਾ ਦਾਂਗੇ ਜੀ। ਹੈਗੀਆਂ ਆਪਣੇ ਕੋਲ ਸੰਸਥਾਵਾਂ।
Thank you.
ਹਾਂ।